इंडियन टीवी न्यूज पंजाब अपनी खबर अपनी भाषा नमस्कार तुसी वेख रहे हो इंडियन टीवी न्यूज पंजाब आओ थो लेकर चलिए अज दबर वाल ਅਮਰਸਰ ਕਮਿਸ਼ਨਡ ਦੇ ਥਾਣਾ ਸਿਵਲ ਲਾਈਨ ਵਿਖੇ 9 ਤਰੀਕ ਨੂੰ ਸ਼ਾਮ ਦੇ ਕਰੀਬ 7 ਵਜੇ ਨੀਲਮ ਨਾਮ ਦੀ ਲੇਡੀਜ਼ ਜੋ ਕਿ ਤਰਨਤਾਰਨ ਦੀ ਰਹਿਣ ਵਾਲੀ ਹੈ ਇਹ ਆਪਣੇ ਕਿਸੇ ਕੰਮ ਕਰਨ ਲਈ ਉਸ ਦਿਨ ਅਮਰਸਰ ਵਿਖੇ ਆਏ ਹੋਏ ਸਨ ਜਦੋਂ ਇਹ ਸ਼ਾਮ ਦੇ ਕਰੀਬ 7 ਵਜੇ ਡੀਸੀ ਸਾਹਿਬ ਦੀ ਰੈ residense ਜੋ ਕਿ ਚੌਂਕੀ ਗ੍ਰੀਨ ਐਵੇਨਿਊ ਦੇ ਵਿੱਚ ਪੈਂਦੀ ਹੈ ਉਸ ਦੇ ਸਾਹਮਣੇ ਤੋਂ ਜਾ ਰਹੇ ਸਨ ਤਾਂ ਇੱਕ ਨੌਜਵਾਨ ਐਕਟਵਾ ਤੇ ਹੁੰਦਾ ਵਾ ਜੋ ਇਹਨਾਂ ਕੋਲੋਂ ਹੱਥ ਵਿੱਚ ਜੋ ਇਹਨਾਂ ਦੇ ਵਾਈਟ ਕਲਰ ਦਾ ਮومی ਲਿਫਾਫਾ ਸੀ ਉਹ ਇਹਨਾਂ ਤੋਂ ਖੋ ਗਏ ਫਰਾਰ ਹੋ ਜਾਂਦਾ ਵਾ ਇਸ ਮومی ਲਿਫਾਫੇ ਦੇ ਵਿੱਚ ਜੋ ਸਾਡੀ ਮਦਈ ਮੁਕੱਦਮਾ ਵਾ ਉਹਨਾਂ ਵੱਲੋਂ ਦੱਸਣ ਦੇ ਮੁਤਾਬਕ ਇਸ ਵਿੱਚ ਉਹਨਾਂ ਦਾ ਪਰਸ ਕਾਲਾ ਰੰਗ ਦਾ ਪਰਸ ਜਿਸ ਵਿੱਚ ਉਹਨਾਂ ਦੇ ਦੋ ਮੋਬਾਈਲ ਫੋਨਸ ਇਸ ਤੋਂ ਇਲਾਵਾ ਇਹਨਾਂ ਦੇ ਅਲੱਗ-ਅਲੱਗ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ ਪੈਨ ਕਾਰਡ ਹੋਰ ਵੀ ਇਹਨਾਂ ਦੇ ਏਟੀਐਮ ਕਾਰਡਸ ਵੀ ਸਨ ਇਸ ਤੋਂ ਬਾਅਦ ਇਹ ਸਾਨੂੰ 2 ਦਿਨ ਬਾਅਦ ਆ ਕੇ ਇਤਲਾਹ ਦਿੰਦੇ ਨੇ 11 ਤਰੀਕ ਨੂੰ ਜਦੋਂ ਸਾਨੂੰ ਇਹ ਇਤਲਾਹ ਦਿੱਤੀ ਜਾਂਦੀ ਹੈ ਤਾਂ ਤੁਰੰਤ ਅਸੀਂ ਅਧੀਨ ਧਾਰਾ 379 ਬੀ ਦੇ ਤਹਿਤ ਐਫਆਈਆਰ ਨੰਬਰ 60/24 ਦਰਜ ਕਰਦੇ ਹਾਂ ਇਸ ਤੋਂ ਬਾਅਦ ਜਦੋਂ ਸਾਡੀਆਂ ਵੱਖ-ਵੱਖ ਟੀਮਾਂ ਅਲੱਗ-ਅਲੱਗ ਸੀਸੀਟੀਵੀ ਹੋਰ ਹਿਊਮਨ ਇੰਟੈਲੀਜੈਂਸ ਤੇ ਹੋਰ ਟੈਕਨੀਕਲਾਂ ਆਧਾਰ ਤੇ ਜਦੋਂ ਅਸੀਂ ਦੋਸ਼ੀ ਦੀ ਸਰਚ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਟੀਮ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਬੜੀ ਵੱਡੀ ਸਫਲਤਾ ਮਿਲਦੀ ਹੈ ਜਿਸ ਵਿੱਚ ਅਸੀਂ ਜੋ ਨਿਰਦੋਸ਼ੀ ਦੋਸ਼ੀ ਮਨਜੀਤ ਸਿੰਘ ਉਰਫ ਮਾਨ ਪੁੱਤਰ ਅਵਤਾਰ ਸਿੰਘ ਵਾਸੀ ਦਰਸ਼ਨ ਐਵੇਨਿਊ ਦਵੁਰਜੀ ਰੋਡ ਅਮਰਸਰ ਦਾ ਰਹਿਣ ਵਾਲਾ ਇਸ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੁੰਦੇ ਹਾਂ ਇਸ ਕੋਲੋਂ ਜੋ ਖੋ ਕੀਤਾ ਪਰਸੀ ਕਾਲੇ ਰੰਗ ਦਾ ਪਰਸ ਜਿਸ ਵਿੱਚ ਦੋ ਮੋਬਾਈਲ ਫੋਨ ਤੇ ਅਲੱਗ-ਅਲੱਗ ਤਰ੍ਹਾਂ ਦੇ ਆਈਡੈਂਟੀਟੀ ਕਾਰਡਸ ਇਸ ਕੋਲੋਂ ਬਰਾਮਦ ਕਰ ਲਿਤੇ ਜਾਂਦੇ ਨੇ ਜਿਸ ਐਕਟਵਾ ਦਾ ਪ੍ਰਯੋਗ ਕਰਕੇ ਇਸਨੇ ਵਾਰਦਾਤ ਨੂੰ ਇੰਜਾਮ ਦਿੱਤਾ ਸੀ ਉਹ ਐਕਟਵਾ ਵੀ ਰਿਕਵਰ ਕਰ ਲਈਤੀ ਜਾਂਦੀ ਹੈ ਤੇ ਇਸ ਦਾ ਮਾਨਯੋਗ ਅਦਾਲਤ ਵੱਲੋਂ ਸਾਨੂੰ 3 ਦਿਨਾਂ ਦਾ ਰਿਮਾਂਡ ਮਿਲਦਾ 10 ਦਿਨ ਦੇ ਰਮਾਨ ਦੇ ਦੌਰਾਨ ਸਾਡੇ ਐਸ ਐਚ ਯੂ ਸਿਵਲ ਲਾਈਨਸ ਇੰਸਪੈਕਟਰ ਜਸਵੀਰ ਸਿੰਘ ਚੌਂਕੀ ਇੰਚਾਰਜ ਗ੍ਰੀਨ ਐਵੇਨਿਊ ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਗਲੇਰੀ ਪੁਸ਼ਕਸ਼ ਕਰਕੇ ਇਸ ਕੋਲੋਂ ਇਹ ਦੋ ਮੋਬਾਈਲ ਫੋਨਾਂ ਦੇ ਇਲਾਵਾ ਸੱਤ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਜਾਂਦੇ ਨੇ ਜੋ ਉਸਨੇ ਅਲੱਗ-ਅਲੱਗ ਜਗ੍ਹਾ ਚੋਰੀ ਜਾਂ ਸਨੇਚ ਕੀਤੇ ਹੁੰਦੇ ਆ ਸੋ ਹੁਣ ਤੱਕ ਇਸ ਕੋਲੋਂ ਨੌ ਅਸੀਂ ਟੋਟਲ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਆ ਜੋ ਐਕਟਵਾ ਇਸ ਇਹ ਪ੍ਰਯੋਗ ਕਰ ਰਿਹਾ ਸੀ ਇਹ ਐਕਟਵਾ ਵੀ ਇਸ ਦੀ ਚੋਰੀ ਦੀ ਹੈ ਸੋ ਐਕਟਵਾ ਵੀ ਇਹ ਚੋਰੀ ਦੀ ਰਿਕਵਰ ਕੀਤੀ ਹੈ ਜੋ ਉਸਨੇ ਪਿਛਲੇ ਟਾਈਮ 'ਚ ਬਸਟੰਡ ਤੋਂ ਚੋਰੀ ਕੀਤੀ ਸੀ ਸੋ ਹੁਣ ਤੱਕ ਇਸ ਕੋਲੋਂ ਨੌ ਮੋਬਾਈਲ ਫੋਨ ਇੱਕ ਐਕਟਵਾ ਤੇ ਜੋ ਲੇਡੀਜ਼ ਦੇ ਬਹੁਤ ਹੀ ਜ਼ਰੂਰੀ ਕਾਗਜ਼ਤ ਸਨ ਉਸ ਦੇ ਡਾਕੂਮੈਂਟਸ ਹਨ ਏਟੀਐਮ ਕਾਰਡਸ ਹਨ ਸੋ ਸਾਰੇ ਰਿਕਵਰ ਕਰ ਲਏ ਗਏ ਨੇ ਤੇ ਟੀਮ ਨੇ ਕੁਝ ਹੀ ਘੰਟੇ ਦੇ ਵਿੱਚ ਇਹ ਬਹੁਤ ਜੋ ਵੱਡੀ ਵਾਰਦਾਤ ਨੂੰ ਇਨਜਾਮ ਦਿੱਤਾ ਉਸ ਨੂੰ ਟ੍ਰੇਸ ਕਰ ਲਿਆ ਜੀ ਸਰ ਇਸ ਦੀ ਬੈਕਗ੍ਰਾਉਂਡ ਕੀ ਹੈ ਜੋ ਇਹ ਦੋਸ਼ੀ ਆ ਜੀ ਇਹ 36 ਸਾਲ ਦਾ ਹੈ ਇਸ ਦੀ ਉਮਰ ਹੈ ਤੇ ਇਸ ਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਰਜ ਹੈ ਪਹਿਲਾਂ ਇਸ ਦੇ ਖਿਲਾਫ ਸਦਰ ਥਾਣੇ ਵਿਖੇ ਇੱਕ ਚੋਰੀ ਦਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਸੁਲਤਾਨਪੁਰ ਥਾਣੇ ਵਿਖੇ ਇਸ ਦੇ ਖਿਲਾਫ ਸਨੇਚਿੰਗ ਦਾ ਮੁਕਦਮਾ ਦਰਜ ਹੈ ਤੇ ਮਕਬੂਲਪੁਰੇ ਥਾਣੇ ਵਿਖੇ ਇਸ ਦੇ ਖਿਲਾਫ 57 ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੋਇਆ ਸੋ ਇਹ ਇਸ ਦਾ ਜੋ ਬੈਕਗ੍ਰਾਉਂਡ ਉਹ ਵੀ ਕਾਫੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਤੇ ਇਸ ਤੋਂ ਹੋਰ ਵੀ ਪੋਸ਼ਕਸ਼ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਗਵਾਰਦਾਤਾ ਸਕੂਲ ਡਰੇਸ ਹੋ ਸਕਦੀ ਹੁੰਦੀ ਹੈ ਨਸ਼ੇਦ ਆਦੀ ਵੀ ਹੈ ਸਰ ਬਿਲਕੁਲ ਜੀ ਨਸ਼ੇਦ ਆਦੀ ਵੀ ਹੈ ਕੋਈ ਕੰਮ ਵੇਲੜ ਕਿਸਮ ਦਾ ਨੌਜਵਾਨਾ ਕੋਈ ਕੰਮ ਠੰਡੇ ਵਿੱਚ ਵੀ ਨਹੀਂ ਪਿਆ ਹੋਇਆ ਜਿਸ ਕਾਰਨ ਇਹ ਲੁੱਟਾਂ ਖੋਹਾਂ ਚੋਰੀ ਦੇ ਉੱਤੇ ਡਿਪੈਂਡੈਂਟ ਆਪਣੀ ਨਸ਼ੇ ਦੀ ਪੂਰਤੀ ਵਾਸਤੇ ਤਰੀਤਾ ਹੋਰ ਵੀ ਕੋਈ ਸਾਥੀ ਇਕੱਲੇ ਹੀ ਹੈ ਜੋ ਇਸ ਨੇ ਵਾਰਦਤ ਸਾਡੇ ਗ੍ਰੀਨ ਐਵੇਨਿਊ ਚੌਂਕੀ ਦੇ ਰੇ ਵਿੱਚ ਕੀਤੀ ਸੀ ਉਸ ਵਿੱਚ ਇੱਕੋ ਹੀ ਸ਼ਖਸ ਅਨਨੰਦ ਦੇ ਖਿਲਾਫ ਮੁਕਦਮਾ ਦਰਜ ਸੀ ਇਹ ਉਸ ਦੇ ਵਿੱਚ ਇਕੱਲਾ ਹੀ ਮਲੂਤ ਸੀ ਬਾਕੀ ਇਸ ਤੋਂ ਪੁਸ਼ਕਿ ਜਾਰੀ ਹੈ ਅਗਰ ਇਸ ਦੇ ਗਰੌਟ ਹੋਰ ਕੋਈ ਨਾਮ ਵੀ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਵੀ ਮੁਕਦਮੇ ਵਿੱਚ ਨਾਮਜ਼ਦ ਕਰਕੇ ਰੈਸਟ ਕੀਤਾ ਜਾਊਗਾ ਤੇ ਹੋਰ ਵੀ ਸਮਾਨ ਕਵਰ ਕੀਤਾ ਜਾਊਗਾ ਕੋਈ ਕੱਦਾ ਕੀ ਹੈ ਜੀ ਰੋ ਇਹ ਜੀ ਕੋਈ ਵੀ ਕੰਮਦੰਦਾ ਨਹੀਂ ਕਰਦਾ ਬਿਲਕੁਲ ਵਿਲੇਟ ਕਿਸਮ ਦਾ ਵਾ ਨਸ਼ੇ ਦਾਦੀ ਹੈ ਜਿਸ ਕਾਰਨ ਇਹੋ ਜੀਆਂ ਵਾਰਦਤਾਂ ਦੇ ਡਿਪੈਂਡੈਂਟ ਆ ਤੇ ਕੋਈ ਕੰਮਕਾਰ ਇਹ ਤਾਂ ਕਰਨ ਦਾ ਸਾਹਮਣੇ ਨਹੀਂ ਆ ਰਿਹਾ ਜੀ ਸਰ ਇਹ ਜਿਹੜੇ ਮੋਬਾਈਲ ਵਗੈਰਾ ਜਿਹੜੇ ਚੋਰੀ ਕਰਦਾ ਸੀੁੰਦਾ ਸੀ ਇਹ ਗਾਂਹ ਵੇਚਦਾ ਕਿੱਥੇ ਕੁਝ ਪਤਾ ਲੱਗੇ ਕਿ ਇਹ ਕਿੰਦਾ ਜੋ ਹਰ ਇੱਕ ਜੋ ਸਾਡੇ 9 ਮੋਬਾਈਲ ਕਵਰ ਹੋਏ ਨੇ ਇਹ ਇਸ ਦੇ ਕੋਲੋਂ ਹੀ ਰਿਕਵਰ ਹੋਏ ਨੇ ਜੋ ਇਹ ਇਸਨੇ ਮਕਬੂਲਪੁਰਾ ਰੋਡ ਤੇ ਪੁਲ ਦੇ ਹੇਠਾਂ ਕਿਸੇ ਜਗ੍ਹਾ ਤੇ ਦੱਬੇ ਹੋਏ ਸਨ ਉਥੇ ਰਿਕਵਰ ਕੀਤੇ ਗਏ ਨੇ ਬਾਕੀ